ਲੋਟੂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ, ਸਾਡੇ ਹੱਕ।
Patiala ਦੇ ਬਹਾਦਰਗੜ੍ਹ ਇਲਾਕੇ ਦੇ ਇੱਕ ਪਿੰਡ ਦੇ ਵਿੱਚ ਅੱਜ Patiala ਤੋਂ ਭਾਜਪਾ ਦੀ ਲੋਕ ਸਭਾ ਉਮੀਦਵਾਰ Preneet Kaur ਚੋਣ ਪ੍ਰਚਾਰ ਕਰਨ ਦੇ ਲਈ ਪੁੱਜੇ, ਜਿੱਥੇ ਕਿਸਾਨਾਂ ਵੱਲੋਂ ਪਿੰਡ ਦੇ ਵਿੱਚ ਪਹੁੰਚਣ ਤੇ ਮਹਾਰਾਣੀ Preneet Kaur ਦਾ ਵੱਡਾ ਵਿਰੋਧ ਕੀਤਾ ਗਿਆ ਅਤੇ ਕਿਸਾਨਾਂ ਵੱਲੋਂ Preneet Kaur ਖਿਲਾਫ ਮੁਰਦਾਬਾਦ ਦੀ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਜਿੱਥੇ ਕਿਸਾਨ BJP ਦੇ ਉਮੀਦਵਾਰ Preneet Kaur ਦਾ ਵਿਰੋਧ ਕਰ ਰਹੇ ਸਨ, ਤਾਂ ਉੱਥੇ ਹੀ ਪਿੰਡ ਦੇ ਵਿੱਚ ਭਾਰੀ ਪੁਲਿਸ ਬਲ ਵੀ ਤੈਨਾਤ ਰਿਹਾ, ਜਿਹੜਾ ਕਿਸਾਨਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰਦਾ ਰਿਹਾ। ਇਸ ਮੌਕੇ ਤੇ ਕਿਸਾਨਾਂ ਅਤੇ ਪੁਲਿਸ ਵਿਚਾਲੇ ਧੱਕਾ ਮੁੱਕੀ ਹੁੰਦੀ ਹੋਈ ਵੀ ਨਜ਼ਰ ਆਈ। ਲੇਕਿਨ ਇਸ ਪਿੰਡ ਦੇ ਵਿੱਚ ਇੱਕ ਵੱਖਰੀ ਹੀ ਤਸਵੀਰ ਦੇਖਣ ਨੂੰ ਮਿਲੀ, ਜਿੱਥੇ ਕਿਸਾਨਾਂ ਨੂੰ ਪੁਲਿਸ ਨੇ ਰੋਕਿਆ ਹੋਇਆ ਸੀ, ਮਹਾਰਾਣੀ Preneet Kaur ਦੇ ਕਾਫਲੇ ਨਜ਼ਦੀਕ ਨਹੀਂ ਜਾਣ ਦਿੱਤਾ ਜਾ ਰਿਹਾ ਸੀ, ਤਾਂ ਉੱਥੇ ਹੀ ਦੂਜੇ ਪਾਸੇ BJP ਦੇ ਵਰਕਰ Preneet Kaur ਦੇ ਹੱਕ ਵਿੱਚ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆਏ, ਤਾਂ ਦੂਜੇ ਪਾਸੇ ਕਿਸਾਨ Preneet Kaur ਦੇ ਖਿਲਾਫ ਮੁਰਦਾਬਾਦ ਦੇ ਨਾਅਰੇਬਾਜ਼ੀ ਕਰ ਰਹੇ ਸਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਰਾਵਰ ਸਿੰਘ ਉਲਵੇੜਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ। ਅਸੀਂ ਦੇਖੋ ਅੱਜ ਇੱਥੇ ਸਾਨੂੰ ਪਤਾ ਲੱਗਿਆ ਮਹਾਰਾਣੀ Preneet Kaur ਵੀ ਇੱਥੇ ਪਹੁੰਚ ਰਹੇ ਆ। ਅਸੀਂ ਆਪਣੇ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਇਹਨਾਂ ਦੇ ਵੀ ਸਾਨੂੰ ਦਿੱਲੀ ਜਾਣ ਤੇ ਕਿਉਂ ਰੋਕਿਆ ਗਿਆ? ਸਾਡੀ ਰਾਜਧਾਨੀ ਨਹੀਂ ਹੈ ਦਿੱਲੀ? ਅਸੀਂ ਜਾ ਨਹੀਂ ਸਕਦੇ ਦਿੱਲੀ? ਦਿੱਲੀ ਨਹੀਂ ਅਸੀਂ ਜਾ ਸਕਦੇ? ਦਿੱਲੀ ਜਾਣ ਦਾ ਸਾਡਾ ਹੱਕ ਹੈ, ਅਸੀਂ ਜਾ ਸਕਦੇ ਹਾਂ। ਪ੍ਰਧਾਨ ਮੰਤਰੀ ਨੂੰ ਪੁੱਛ ਸਕਦੇ ਹਾਂ ਜਾ ਕੇ ਵੀ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਤੂੰ ਕਿਉਂ ਨਹੀਂ ਲਾਗੂ ਕਰੀਆਂ? ਅਸੀਂ ਲਾਗੂ ਕਰਾਉਣ ਉੱਥੇ ਜਾਂਦੇ ਹੋਏ ਇਹ ਖੱਟੜ ਸਰਕਾਰ ਨੇ ਹਰਿਆਣੇ ਦੇ ਵਿੱਚ ਸੜਕਾਂ ਬਲੌਕ ਕਰਕੇ ਸਾਨੂੰ ਉੱਥੇ ਰੋਕਿਆ ਗਿਆ। ਅਸੀਂ ਇਸ ਰੋਸ ਦੇ ਵਿੱਚ ਜਿੰਨੇ ਵੀ BJP ਦੇ ਇਹ ਆਣਗੇ ਇੱਥੇ ਸਾਰੇ, ਜਿਵੇਂ ਮਹਾਰਾਣੀ ਆ, ਹੋਰ ਵੀ ਕੋਈ, ਉਹ ਅਸੀਂ ਵਿਰੋਧ ਕਰਾਂਗੇ ਸਾਰਿਆਂ ਦਾ।
ਸਵਾਲਾਂ ਦੇ ਜਵਾਬ ਦਿੱਤੇ ਤੁਹਾਡੇ ਅੱਜ?
ਸਵਾਲਾਂ ਦੇ ਜਵਾਬ ਸਾਡੇ ਲਵੇ ਹੀ ਨਹੀਂ ਆਉਂਦੇ, ਜਵਾਬ ਤਾਂ ਕਿੱਥੇ ਦੇਣੇ? ਇਹਨਾਂ ਆਪਣੇ ਦਰਸ਼ਨ ਨਹੀਂ ਦਿੱਤੇ ਸਾਨੂੰ, ਵੀ ਸ਼ਕਲ ਤਾਂ ਦਿਖਾਵੇ ਮਹਾਰਾਣੀ ਸਾਨੂੰ ਆਪਣੀ।
ਪਹਿਲੇ ਨਹੀਂ, 20 ਸਾਲ ਬਾਅਦ ਦਿਖਾਇਆ।
ਉਹ ਇਹਨਾਂ ਦਾ ਕੋਈ ਹੱਕ ਹੀ ਨਹੀਂ ਬਣਦਾ ਸਾਡੇ ਕੋਲ ਆਉਣ ਦਾ। ਦੇਖੋ ਕਿਸਾਨ ਹੈ ਨਾ, ਕਿਸਾਨਾਂ ਕੋਲ ਜਾ ਰਹੇ ਆ, ਵੋਟਾਂ ਇਹਨਾਂ ਦਾ ਕੀ ਹੱਕ ਬਣਦਾ? ਯਾਰ ਦੇਖੋ ਕਿਸਾਨ ਰੋਕੇ ਹੋਏ ਆ ਇਹਨਾਂ ਨੇ, ਇਹ ਆਪਣੀ ਗਲਤੀ ਮੰਨਣ, BJP ਦੇ ਖਿਲਾਫ ਨਾਅਰੇ ਮਾਰਨ, ਫਿਰ ਅਸੀਂ ਇਹਨਾਂ ਨੂੰ ਰੋਕਾਂਗੇ, ਨਹੀਂ ਬਿਲਕੁਲ ਨਹੀਂ ਰੋਕਾਂਗੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬੂਟਾ ਸਿੰਘ, ਸਰਪੰਚ ਪਿੰਡ ਨੂਰਖੇੜੀਆਂ ਤੋਂ ਜੀ।
ਅੱਜ ਮਹਾਰਾਣੀ ਸਾਹਿਬ ਬਹਾਦਰਗੜ੍ਹ ਪਹੁੰਚੇ, ਤੁਸੀਂ ਵਿਰੋਧ ਕਰ ਰਹੇ, ਕੀ ਕਾਰਨ ਵਿਰੋਧ ਕਰਨ ਦਾ?
ਮਹਾਰਾਣੀ ਦਾ ਵਿਰੋਧ ਅਸੀਂ ਬਿਲਕੁਲ ਕਰਾਂਗੇ ਵੀਰ ਜੀ। ਜਦੋਂ ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਜਾਂਦਾ BJP ਵੱਲੋਂ, ਉਸ ਟਾਈਮ ਤਾਂ ਮਹਾਰਾਣੀ ਬੋਲਦੀ ਨਹੀਂ। ਮਹਾਰਾਣੀ ਨੂੰ ਪਤਾ ਨਹੀਂ ਹੈਗਾ ਪੰਜਾਬ ਦੇ ਵਿੱਚ ਕੀ ਹੁੰਦਾ ਪਿਆ। ਜੇ ਅਸੀਂ ਵਿਰੋਧ ਕਰਨਾ ਤਾਂ ਸਾਡਾ ਰਾਈਟ ਬਣਦਾ ਵਿਰੋਧ ਕਰਨਾ, ਸਾਡੇ ਸਵਾਲਾਂ ਦੇ ਜਵਾਬ ਦੇਵੇ ਇਹ। ਸਾਡੇ ਸ਼ੁਭਕਰਨ ਸ਼ਹੀਦ ਕੀਤਾ ਖਨੌਰੀ ਬਾਰਡਰ ਤੇ, ਉਹਦਾ ਕੀ ਕਸੂਰ ਸੀਗਾ? ਅਸੀਂ ਇਹ ਸਵਾਲ ਪੁੱਛਦੇ ਹਾਂ। 2014 'ਚ ਮੋਦੀ ਸਰਕਾਰ ਬਣੀ ਹੈ, ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਵੀ MSP ਦਾਂਗੇ, ਕੀ ਇਹਨਾਂ ਨੇ ਇਹਦਾ ਦਿੱਤੀ MSP? ਸਾਡੇ ਉਹ ਸਵਾਲ ਨੇ। ਲਖੀਮਪੁਰ ਖੀਰੀ ਦੇ ਵਿੱਚ ਕਤਲੇਆਮ ਹੋਇਆ, ਅਸੀਂ ਉਹਦੇ ਸਵਾਲ ਕਰਦੇ ਹਾਂ ਪਏ। ਬਿਜਲੀ ਬੋਰਡ ਦੇ ਸੰਬੰਧੀ ਸਾਡੇ ਸਵਾਲ ਨੇ।
ਕੀ ਸਵਾਲਾਂ ਦੇ ਜਵਾਬ ਦਿੱਤੇ?
ਇਹ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਨਹੀਂ ਦਿੱਤਾ ਹੈਗਾ। ਸਾਨੂੰ ਪ੍ਰਸ਼ਾਸਨ ਨੇ ਭਰੋਸਾ ਦਵਾਇਆ ਸੀਗਾ ਵੀ ਤੁਹਾਡੀ ਗੱਲਬਾਤ ਕਰਾਉਂਦੇ ਆ। ਜਦੋਂ ਗੱਲਬਾਤ ਆਏ, ਮਹਾਰਾਣੀ ਗੱਡੀ 'ਚ ਬਿਠਾ ਕੇ ਲੰਘ ਗਏ। ਪ੍ਰਸ਼ਾਸਨ ਨੇ ਵੀ ਸਾਨੂੰ ਧੋਖਾ ਦਿੱਤਾ ਅੱਜ, ਉਹਨਾਂ ਨੂੰ ਨਹੀਂ ਰੋਕਿਆ ਹੈਗਾ। ਗੱਡੀ ਭੱਜੀ ਹੈ ਪਿੱਛੇ, ਅਸੀਂ ਰੋਕਣ ਵਾਲੇ ਵੀ ਰੁਕਿਆ ਵੀ ਰੁਕੇ ਸਾਡੇ ਸਵਾਲ, ਪਰ ਕੋਈ ਸਾਡਾ ਸਵਾਲ ਨਹੀਂ, ਇਹਨਾਂ ਨੇ ਸਾਡੇ ਸਵਾਲਾਂ ਦੇ ਜਵਾਬ ਹੈ ਹੀ ਨਹੀਂ ਗੇ। ਜੇ ਇਹਨਾਂ ਨੇ ਇਲੈਕਸ਼ਨ ਲੜਨਾ, ਵੋਟਾਂ ਲੈਣੀਆਂ ਨੇ ਪੰਜਾਬ ਦੇ ਵਿੱਚ, ਇਹ ਪਿੰਡਾਂ 'ਚ ਆਉਣ ਦੀ ਬਜਾਏ ਮੋਦੀ ਨੂੰ ਜਾ ਕੇ ਮਿਲਣ ਸਾਡੇ ਕੈਂਡੀਡੇਟ ਜਿੰਨੇ ਵੀ BJP ਵਾਲੇ ਨੇ, ਉਹਨਾਂ ਨੂੰ ਜਾ ਕੇ ਸਵਾਲ ਕਰਨ BJP Modi ਨੂੰ ਜਾ ਕੇ ਵੀ ਅਸੀਂ ਤਾਂ ਪੰਜਾਬ ਦੇ ਵਿੱਚ ਵੋਟਾਂ ਤਾਂ ਮੰਗਾਂਗੇ ਵੀ ਜੇ ਉਹਨਾਂ ਦੇ ਕੋਈ ਮਸਲੇ ਹੱਲ ਕਰ ਦਿਓ ਕਿਸਾਨਾਂ ਦੇ, ਨਹੀਂ ਤਾਂ ਇਹਨਾਂ ਨੂੰ ਬਾਈਕਾਟ ਕਰਨਾ ਚਾਹੀਦਾ, ਪੰਜਾਬ ਦੇ ਹਿਤੈਸ਼ੀ ਬਣ ਦੇਣੇ ਚਾਹੀਦੇ।
ਕੀ ਲੱਗਦਾ ਜਿਹੜਾ ਵਿਰੋਧ ਲਗਾਤਾਰ ਜਾਰੀ ਰਹੇਗਾ?
ਵਿਰੋਧ ਇਹਦਾ ਲਗਾਤਾਰ ਅਸੀਂ ਡਟ ਕੇ ਕਰਾਂਗੇ ਜਿੱਥੇ ਵੀ ਜਾਏਗੀ। ਕੱਲ੍ਹ ਅਸੀਂ ਰਾਜਪੁਰੇ ਤੋਂ ਭਜਾਇਆ, ਉਸ ਤੋਂ ਪਹਿਲਾਂ ਇਹਨਾਂ ਦੇ ਜਿਹੜੇ ਬਸੰਤਪੁਰੇ ਗਏ ਉੱਥੋਂ ਵੀ ਭਜਾਇਆ, ਇੱਥੋਂ ਪਿੱਛੇ ਵੀ ਇਹਨਾਂ ਨੇ ਪ੍ਰੋਗਰਾਮ ਕੀਤਾ ਸੀ ਬਹਾਦਰਗੜ੍ਹ, ਉੱਥੇ ਵੀ ਭਜਾਇਆ, ਹੁਣ ਇੱਥੇ ਫਾਰਮ 'ਚ ਖੜ੍ਹੇ ਹਾਂ, ਇੱਥੋਂ ਵੀ ਭਜਾਵਾਂਗੇ ਜੀ।